ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਜੀ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਭੜਾਣੇ 'ਚ। ਭੜਾਣਾ ਜੋ ਕਿ ਆਪਣਾ ਹੀ ਪਿੰਡ ਆ, ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹੇ ਆ ਆਪਾਂ। ਤੇ ਇੱਥੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਮੈਡੀਕਲ ਕੈਂਪ ਚੱਲ ਰਿਹਾ। ਡਾਕਟਰ ਸਾਹਿਬ ਆਏ ਆ, ਇੱਥੇ ਮਰੀਜ਼ਾਂ ਨੂੰ ਦਵਾਈ ਵੀ ਦਿੱਤੀ ਜਾ ਰਹੀ ਆ, ਫ੍ਰੀ ਫ੍ਰੀ ਟੈਸਟ ਵੀ ਕੀਤੇ ਜਾ ਰਹੇ ਆ। ਤੇ ਬਾਕੀ ਆਪਾਂ ਜਾ ਕੇ ਕਰਦੇ ਆ ਗੱਲ ਡਾਕਟਰ ਸਾਹਿਬ ਨਾਲ। ਆ ਜਾਓ ਜੀ ਸੁਖਵੰਤ ਸਿੰਘ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਹਾਂਜੀ।
ਹੋਰ ਠੀਕ ਠਾਕ ਹੋ ਜੀ?
ਅੱਖਾਂ ਦੀ ਦਵਾਈ ਹੈ ਨਹੀਂ ਜੀ?
ਡਾਕਟਰ ਸਾਹਿਬ, ਆਪਣੇ ਕੈਂਪ ਬਾਰੇ ਦਿਓ ਜੀ ਜਾਣਕਾਰੀ।
ਹਾਂਜੀ, ਹਾਂਜੀ।
ਬੋਲੋ, ਇਹ ਆਪਣੇ ਕੈਂਪ ਦਾ ਕੀ ਮੰਤਵ ਆ, ਕਿਸ ਹਿਸਾਬ ਨਾਲ ਲੱਗਾ?
ਮੈਂ ਡਾਕਟਰ ਗੁਰਪ੍ਰੀਤ ਸਿੰਘ, ਆਯੁਰਵੇਦਾ ਮੈਡੀਕਲ ਅਫਸਰ, ਆਯੁਸ਼ ਹੈਲਥ ਐਂਡ ਵੈਲਨੈਸ ਸੈਂਟਰ ਭੜਾਣਾ। ਅੱਜ ਮੇਰੀ ਇੱਥੇ ਡਿਊਟੀ ਲੱਗੀ ਹੈ। ਪੰਜਾਬ ਸਰਕਾਰ, ਡਾਇਰੈਕਟਰ ਆਫ ਆਯੁਰਵੇਦਾ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਜ਼ਿਲ੍ਹਾ ਆਯੁਰਵੈਦਿਕ ਤੇ ਯੂਨਾਨੀ ਅਫਸਰ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਪਿੰਡ ਭੜਾਣਾ ਦੇ ਵਿੱਚ ਇੱਕ ਜਿਹੜਾ ਜੈਰੀਐਟ੍ਰਿਕ ਕੈਂਪ ਲਗਾਇਆ ਹੈ, ਜਿਸ ਦੇ ਵਿੱਚ ਅਸੀਂ ਜਿਹੜੇ 50 ਸਾਲ ਤੋਂ 60 ਸਾਲ ਤੋਂ ਉੱਪਰ ਦੇ ਜਿਹੜੇ ਲੋਕ ਨੇ, ਉਹਨਾਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਫ੍ਰੀ ਆਯੁਰਵੈਦਿਕ ਦਵਾਈਆਂ ਵੰਡੀਆਂ ਔਰ ਬੜਾ ਅੱਛਾ ਸਾਨੂੰ ਜਿਹੜਾ ਪਿੰਡ ਵਾਸੀਆਂ ਨੇ ਇੱਥੇ ਸਾਥ ਦਿੱਤਾ ਹੈ। ਖਾਸ ਤੌਰ ਤੇ ਜਿਹੜੀ ਇੱਥੇ ਸੇਵਾ ਸੁਸਾਇਟੀ ਹੈ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਸੇਵਾ ਸੁਸਾਇਟੀ, ਉਹਨਾਂ ਨੇ ਇੱਥੇ ਜਿਹੜੇ ਫ੍ਰੀ ਲੈਬ ਦੇ ਟੈਸਟ ਨੇ, ਜਿਵੇਂ ਕਿ ਸ਼ੂਗਰ ਜਾਂ ਹੋਰ ਜਿਹੜੇ ਟੈਸਟ ਨੇ ਸਾਡੇ ਗੁਰਦਿਆਂ ਦੇ ਜਾਂ ਜਿਗਰ ਦੇ, ਉਹਦੀ ਜਿਹੜੀ ਹੈ ਬਿਲਕੁਲ ਮੁਫਤ ਸੇਵਾ ਨਿਭਾਈ ਹੈ ਔਰ ਲੋਕਾਂ ਤੋਂ ਸਾਨੂੰ ਬੜਾ ਅੱਛਾ ਹੁੰਗਾਰਾ ਮਿਲਿਆ ਹੈ। ਤੋ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਜਿਹੜੇ ਇਸ ਤਰ੍ਹਾਂ ਦੇ ਸਰਕਾਰ ਸਾਨੂੰ ਕੁਝ ਫਾਇਦੇ ਦੇ ਰਹੀ ਹੈ, ਕੈਂਪ ਲਗਾ ਰਹੀ ਹੈ, ਉਹਦੇ ਸਾਨੂੰ ਸਾਰਿਆਂ ਨੂੰ ਜਿਹੜੇ ਆ ਫਾਇਦੇ ਲੈਣੇ ਚਾਹੀਦੇ। ਬਹੁਤ ਬਹੁਤ ਧੰਨਵਾਦ। Thank you, thank you very much.
Doctor ਸਾਹਿਬ, ਮਰੀਜ਼ਾਂ ਦਾ ਕੀ ਰਿਸਪੌਂਸ ਰਿਹਾ? ਜਿਵੇਂ ਤੁਹਾਡੇ ਕੋਲੇ ਮਰੀਜ਼ ਆਏ ਆ, ਗੱਲਬਾਤ ਵੀ ਕੀਤੀ ਤੁਸੀਂ, ਦਵਾਈਆਂ ਵੀ ਦਿੱਤੀਆਂ, ਟੈਸਟ ਵੀ ਕੀਤਾ, ਕਿਵੇਂ ਮਰੀਜ਼ ਕੀ ਅਨੁਭਵ ਕਰ ਰਹੇ ਆ ਇਸ ਕੈਂਪ ਦਾ?
ਮਰੀਜ਼ ਹੈ ਜਿਹੜੇ, ਮਰੀਜ਼ਾਂ ਦੇ ਵਿੱਚ ਜਿਹੜਾ ਹੈਗਾ ਕਾਫੀ ਜਿਹੜਾ ਉਤਸ਼ਾਹ ਇਸ ਕੈਂਪ ਨੂੰ ਲੈ ਕੇ ਦੇਖਣ ਨੂੰ ਮਿਲਿਆ। ਹੁਣ ਤੱਕ ਅਸੀਂ ਤਕਰੀਬਨ 60-70 ਮਰੀਜ਼ਾਂ ਨੂੰ ਦੇਖ ਚੁੱਕੇ ਹਾਂ ਔਰ ਜਿਨ੍ਹਾਂ ਦੇ ਵਿੱਚ ਵੱਖ-ਵੱਖ ਜਿਹੜੀਆਂ ਬੁਢਾਪੇ 'ਚ ਸਾਨੂੰ ਬਿਮਾਰੀਆਂ ਹੁੰਦੀਆਂ, ਜਿਵੇਂ ਕਿ ਸ਼ੂਗਰ, ਬਲੱਡ ਪ੍ਰੈਸ਼ਰ, ਸਾਡਾ ਖੂਨ ਸੰਘਣਾ ਹੋ ਜਾਂਦਾ ਹੈ, ਲੋਕਾਂ ਦੇ ਹੱਥ ਪੈਰ ਸੜਦੇ ਸੌਂਦੇ ਆ ਜਾਂ ਹੱਡੀਆਂ ਦੀਆਂ ਬਿਮਾਰੀਆਂ, ਜੋੜਾਂ ਦੀਆਂ ਬਿਮਾਰੀਆਂ, ਭੁੱਖ ਘੱਟ ਲੱਗਣੀ, ਕਬਜ਼ ਰਹਿਣੀ, ਸਾਹ ਦੀਆਂ ਬਿਮਾਰੀਆਂ, ਦਿਲ ਦੀਆਂ ਬਿਮਾਰੀਆਂ, ਇਸ ਤਰ੍ਹਾਂ ਦੇ ਜਿਹੜੇ ਵੱਖ-ਵੱਖ ਮਰੀਜ਼ ਆ, ਅਸੀਂ ਜਿਹੜੇ ਉਹ ਇਹਨਾਂ ਦਾ ਜਿਹੜਾ ਅਸੀਂ ਚੈੱਕਅਪ ਕੀਤਾ ਹੈ, ਉਹਨਾਂ ਦੇ ਜ਼ਰੂਰਤ ਅਨੁਸਾਰ ਅਸੀਂ ਟੈਸਟ ਕਰਵਾਏ ਆ ਤੇ ਉਹਨਾਂ ਨੂੰ ਫ੍ਰੀ ਜਿਹੜੀਆਂ ਦਵਾਈਆਂ ਅਸੀਂ ਵੰਡੀਆਂ।
ਧੰਨਵਾਦ ਡਾਕਟਰ ਸਾਹਿਬ, ਤੁਸੀਂ ਸਾਡੇ ਪਿੰਡ 'ਚ ਆਏ। ਚਲੋ ਠੀਕ ਆ, ਸਰਕਾਰੀ ਤੌਰ ਤੇ ਤੁਹਾਡੀ ਡਿਊਟੀ ਲੱਗੀ ਆ, ਪਰ ਸੇਵਾ ਫਿਰ ਵੀ ਸੇਵਾ ਹੀ ਹੁੰਦੀ ਆ। ਬਹੁਤ ਬਹੁਤ ਤੁਹਾਡਾ ਸਾਡੀ ਸੰਸਥਾ ਜਿਹੜੀ ਸ਼ਹੀਦ ਬਾਬਾ ਬੋਤਾ ਸਿੰਘ ਗਰਜਾ ਸਿੰਘ ਸੇਵਾ ਵੈਲਫੇਅਰ ਸੁਸਾਇਟੀ ਵੱਲੋਂ ਤੁਹਾਡਾ ਇੱਥੇ ਆਉਣ ਤੇ ਧੰਨਵਾਦ। ਜੋ ਟੈਸਟ ਕਰਵਾਉਣ ਆਏ ਆ ਲੋਕ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਡੀ ਸੰਸਥਾ ਵੱਲੋਂ, ਸ਼ਹੀਦ ਬਾਬਾ ਬੋਤਾ ਸਿੰਘ ਗਰਜਾ ਸਿੰਘ ਸੇਵਾ ਸੁਸਾਇਟੀ ਵੱਲੋਂ ਜੋ ਇੱਕ ਲੈਬੋਰਟਰੀ ਚੱਲ ਰਹੀ ਆ, ਐਂਬੂਲੈਂਸ ਦੀ ਸੇਵਾ ਚੱਲ ਰਹੀ ਆ, ਜਿੰਨਾ ਹੋ ਸਕਦਾ NRI ਵੀਰਾਂ ਦੇ ਸਹਿਯੋਗ ਨਾਲ ਸਾਰਾ ਚੱਲ ਰਿਹਾ। ਸੰਗਤ ਦਾ ਵੀ ਧੰਨਵਾਦ ਕਰਦੇ ਆ ਤੇ ਤੁਹਾਡਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ ਸਾਡੀ ਸੰਸਥਾ ਵੱਲੋਂ। ਸੁਖਵੰਤ ਸਿੰਘ, ਆਪਾਂ ਸੰਗਤਾਂ ਨੂੰ ਲੈਬੋਰਟਰੀ ਵੀ ਦਿਖਾ ਦਈਏ ਅੰਦਰੋਂ।
ਸਤਿ ਸ੍ਰੀ ਅਕਾਲ ਸਤਵੀਰ ਸਿੰਘ, ਕੀ ਹਾਲ ਚਾਲ ਆ? ਆ ਹੋ ਰਿਹਾ ਜੀ ਅੱਜ ਇੱਧਰ ਆਪਣੇ ਟੈਸਟ, ਸਾਰੇ ਮੁੰਡੇ ਲੈ ਕੇ ਸਿੰਪਲ ਤੇ ਇੱਥੇ ਕਰ ਰਹੇ ਆ ਟੈਸਟ। ਤੇ ਆਹ ਸਤਵੀਰ ਸਿੰਘ ਦੀ ਡਿਊਟੀ ਲੱਗੀ, ਕੰਮ ਜ਼ਿਆਦਾ ਹੋਣ ਕਾਰਨ ਅੱਜ ਕੈਂਪ ਦੇ ਟੈਸਟ ਜ਼ਿਆਦਾ ਹੀ, ਥੋੜੇ ਜਿਹੇ ਰਿਪੋਰਟਾਂ ਕੱਢ ਰਹੇ ਆ ਕੰਪਿਊਟਰ ਤੇ। ਤੇ ਆਪਾਂ ਕਰਦੇ ਹਾਂ ਗੱਲ। ਸਤਵੀਰ ਸਿੰਘ, ਕਿਹੜੇ ਕਿਹੜੇ ਟੈਸਟ ਇੱਥੇ ਹੋ ਰਹੇ ਆ ਅੱਜ ਵੀ ਤੇ ਜਾਂ ਅੱਗੇ ਵੀ ਰੈਗੂਲਰ ਵੀ?
ਇੱਥੇ ਪਰਮਜੀਤ ਸਿੰਘ ਤਕਰੀਬਨ ਸਾਰੇ ਟੈਸਟ ਹੀ ਹੁੰਦੇ ਆ। ਜਿਹੜੇ ਕੋਈ ਲੋਕਲ ਟੈਸਟ ਆ, ਉਹਨਾਂ ਦੀ ਆਪਾਂ ਮੌਕੇ ਤੇ ਰਿਪੋਰਟ ਕੱਢ ਦਈਦੀ ਆ, 1-2 ਘੰਟੇ ਲੱਗ ਜਾਂਦੇ ਆ।
ਜਿਵੇਂ ਅੱਜ ਇੱਥੇ ਹੋਏ ਆ।
ਹਾਂ, ਜਿਵੇਂ ਅੱਜ ਇੱਥੇ ਹੋਏ ਆ। ਬਾਕੀ ਜਿਹੜੇ ਟੈਸਟ ਕੋਈ ਮਹਿੰਗੇ ਜਾਂ ਕੋਈ ਦਿੱਲੀ ਬੰਬੇ ਜਾਣ ਵਾਲੇ ਆ, ਉਹ 4 ਦਿਨ ਠਹਿਰ ਕੇ ਰਿਪੋਰਟ ਆ ਜਾਂਦੀ ਆ। ਤਕਰੀਬਨ ਸਾਰੇ ਟੈਸਟ ਹੀ ਹੁੰਦੇ ਆ।
ਜਿਹੜੇ ਆਮ ਹੀ ਲੈਬੋਰਟਰੀ ਵਾਲੇ ਬਾਹਰ ਭੇਜਦੇ ਹੋ, ਆਪਾਂ ਵੀ ਭੇਜ ਰਹੇ
ਹਾਂ, ਆਪਾਂ ਜੋ ਆਪਣੀ ਲੈਬ ਹੁੰਦੀ ਆ, ਐਕੂਪੈਥ ਲੈਬ ਤੇ ਲਾਲ ਪੈਥ ਲੈਬ, ਲਾਲ ਪੈਥ ਲੈਬ, ਉਹ ਸਾਰੇ ਟੈਸਟ ਤਕਰੀਬਨ ਹੁੰਦੇ ਆ। ਤੇ ਜਿਹੜੀ ਸਭ ਤੋਂ ਵਧੀਆ ਗੱਲ ਆ, ਉਹ ਇਹ ਆ ਵੀ 70% ਆਫ ਆ ਆਪਣੇ।
ਅੱਜ ਸੰਗਤਾਂ ਜੋ ਫ੍ਰੀ ਟੈਸਟ ਸੀਗੇ 50 ਸਾਲ ਤੋਂ ਉੱਪਰ ਏਜ ਵਾਲੇ, ਡਾਕਟਰ ਸਾਹਿਬ ਬਾਹਰ ਬੈਠੇ, ਉਹਨਾਂ ਨੇ ਟੈਸਟ ਲਿਖ ਕੇ ਦਿੱਤੇ। ਅੱਜ ਕਿੰਨੀਆਂ ਕੁ ਸੰਗਤਾਂ ਨੇ ਫਾਇਦਾ ਉਠਾਇਆ?
ਅੱਜ ਤਕਰੀਬਨ 70-80 ਮਰੀਜ਼ ਆਏ ਆ, ਜਿਹੜੇ ਕਿ ਲੋਕਲ ਪਿੰਡ ਦੇ ਸੀਗੇ। ਤਕਰੀਬਨ ਸਾਰਿਆਂ ਨੂੰ ਬਹੁਤ ਬੈਨੀਫਿਟ ਮਿਲਿਆ।
ਆਪਣੇ ਪਿੰਡ ਦੇ ਹਿਸਾਬ ਨਾਲ ਤਾਂ ਬਹੁਤ ਮਰੀਜ਼ ਉਸ ਹਿਸਾਬ ਨਾਲ ਤਾਂ ਇੱਕ ਪਿੰਡ ਦੇ ਆ ਜੀ।
ਉਸ ਹਿਸਾਬ ਨਾਲ ਤਾਂ ਬਹੁਤ ਆ।
ਧੰਨਵਾਦ ਜਾਣਕਾਰੀ ਦੇਣ ਲਈ।
ਠੀਕ ਹੈ ਬਾਈ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।